ਹੈਲੋ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਦੋਸਤੋ? ਇਸ ਵਲੌਗ ਦੇ ਵਿੱਚ ਸਾਰੇ ਵੀਰਾਂ ਭਰਾਵਾਂ ਦਾ ਸਵਾਗਤ ਹੈ ਤੇ ਮਾੜਾ ਜਿਹਾ ਖਿੱਚ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਿੰਨੇ ਸਾਡੇ ਵੀਰ ਭਰਾ ਸਾਨੂੰ ਵੇਖਣ ਵਾਲੇ ਨੇ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸੁਣੋ। ਸਤਲੁਜ ਦਰਿਆ ਵੀ, ਸਤਲੁਜ ਦਰਿਆ ਵੀ ਉਹ ਸਾਈਡ ਤੇ ਕੋਨਾ ਸੁੱਕਾ ਪਿਆ ਏ, ਓਏ ਪੱਖਾ ਪਿਆ ਝੱਲਦੀ, ਮੇਰਾ ਢੋਲਾ ਸੁੱਤਾ ਪਿਆ। ਪੱਖਾ ਪਿਆ ਝੱਲਦੀ, ਮੇਰਾ ਢੋਲਾ ਸੁੱਤਾ ਪਿਆ। ਓਏ ਲੱਥੀਆਂ ਕਣੀਆਂ, ਉਹ ਕੱਚੇ ਬਨੇਲੇ ਭੁਰ ਗਏ ਨੀ, ਮੇਰੀ ਅੱਖ ਨਹੀਂ ਓ ਸੌਂਦੀ, ਓਏ ਜਦੋਂ ਦੇ ਬੇਲੀ ਟੁਰ ਗਏ ਨੀ। ਅੱਖ ਨਹੀਂ ਸੌਂਦੀ ਜਦੋਂ ਦੇ ਬੇਲੀ ਟੁਰ ਗਏ ਨੀ। ਓਏ ਸ਼ਹਿਰ ਤੋਂ ਆ ਗਏ, ਓਏ ਆ ਗਏ ਸੂਟ ਕਢਾਈ ਵਾਲੇ, ਓਏ ਛਾਲਾ ਕੋਈ ਨਾ ਵੇਖੇ, ਵੇਖ ਟਾਈਮ ਜੁਦਾਈ ਵਾਲੇ। ਛਾਲਾ ਕੋਈ ਨਾ ਵੇਖੇ, ਓਏ ਵੇਖ ਟਾਈਮ ਜੁਦਾਈ ਵਾਲੇ। ਓਏ ਲੱਥੀਆਂ ਕਣੀਆਂ, ਮਾਹੀ ਦੀ ਝੁੱਗੀ ਚੋ ਜਾਵੇ, ਅਸਾਂ ਦਿਲ ਦੇ ਦੇਣਾ, ਤੇਰਾ ਸਿਦਕ ਖਲੋ ਜਾਵੇ। ਅਸਾਂ ਦਿਲ ਦੇ ਦੇਣਾ।